ਮੈਨੂੰ ਉਜਾੜ ਕੇ ਰੱਖਤਾ ਬੁੱਗੇ ਨੇ। ਓ ਮੇਰੀ ਜਾਨ ਨੂੰ ਮਾਰਤਾ ਬੁੱਗੇ ਨੇ। ਬੁੱਗੇ ਨੇ ਧੱਕਾ ਦਿੱਤਾ ਉਹਨੂੰ। ਉਹ ਬੁੱਗੇ ਦੇ ਕੁੜਮ ਦੇ ਭਾਈ ਨਾਲ ਬਹਿਸ ਦੀ ਤੀ। ਉਹ ਬੁੱਗੇ ਨੂੰ ਬਹੁਤ ਛਾਇਆ ਪੁਲਿਸ ਦੀ, ਬੁੱਗੇ ਨੂੰ ਛਾਇਆ ਐਮਐਲਏ ਦੀ। ਉਹ ਮੇਰੇ ਗੋਲੀ ਮਾਰ ਦਿੰਦਾ।
ਪੰਜਾਬੀ ਗਾਇਕ ਸਤਵਿੰਦਰ ਬੁੱਗਾ ਤੇ ਗੰਭੀਰ ਇਲਜ਼ਾਮ ਲੱਗੇ ਨੇ। ਬੁੱਗਾ ਤੇ ਆਪਣੀ ਭਰਜਾਈ ਦੇ ਕਤਲ ਕਰਨ ਦੇ ਦੋਸ਼ ਨੇ। ਇਹ ਦੋਸ਼ ਬੁੱਗਾ ਦੇ ਭਰਾ ਦਵਿੰਦਰ ਭੋਲਾ ਨੇ ਲਗਾਏ ਨੇ। ਸਤਵਿੰਦਰ ਬੁੱਗਾ ਦਾ ਆਪਣੇ ਭਰਾ ਨਾਲ ਲੰਬੇ ਸਮੇਂ ਤੋਂ ਜ਼ਮੀਨੀ ਵਿਵਾਦ ਚੱਲ ਰਿਹਾ ਹੈ। ਜ਼ਮੀਨੀ ਵਿਵਾਦ ਦੇ ਚੱਲਦੀ ਉਸਦੇ ਆਪਣੀ ਭਰਾ ਦੇ ਨਾਲ ਝੜਪ ਵੀ ਹੋਈ ਹੈ। ਕਿਹਾ ਜਾ ਰਿਹਾ ਹੈ ਕਿ ਇਸ ਝੜਪ ਦੇ ਦੌਰਾਨ ਬੁੱਗਾ ਨੇ ਆਪਣੀ ਭਰਜਾਈ ਨੂੰ ਧੱਕਾ ਮਾਰਿਆ, ਜਿਸ ਕਾਰਨ ਭਰਜਾਈ ਜ਼ਮੀਨ ਤੇ ਡਿੱਗ ਗਈ ਤੇ ਬੇਹੋਸ਼ ਹੋ ਗਈ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ ਹੈ। ਹੁਣ ਭਰਾ ਦਵਿੰਦਰ ਨੇ ਦੋਸ਼ ਲਗਾਏ ਨੇ ਕਿ ਬੁੱਗਾ ਨੇ ਆਪਣੀ ਭਰਜਾਈ ਦਾ ਕਤਲ ਕਰ ਦਿੱਤਾ ਹੈ। ਭੋਲਾ ਦੇ ਇਲਜ਼ਾਮ ਨੇ ਕਿ ਪੁਲਿਸ ਵੀ ਉਹਨਾਂ ਦੀ ਸੁਣਵਾਈ ਨਹੀਂ ਕਰ ਰਹੀ।
ਹਾਂਜੀ ਵੀਰ ਜੀ, ਕੀ ਕੀ ਮਾਮਲਾ ਹੈ ਸਰ?
ਮੈਨੂੰ ਉਜਾੜ ਕੇ ਰੱਖਤਾ ਬੁੱਗੇ ਨੇ। ਓ ਮੇਰੀ ਜਾਨ ਨੂੰ ਮਾਰਤਾ ਬੁੱਗੇ ਨੇ। ਬੁੱਗੇ ਨੇ ਧੱਕਾ ਦਿੱਤਾ ਉਹਨੂੰ। ਉਹ ਬੁੱਗੇ ਦੇ ਕੁੜਮ ਦੇ ਭਾਈ ਨਾਲ ਬਹਿਸ ਦੀ ਤੀ। ਉਹ ਬੁੱਗੇ ਨੇ ਗੁੱਸੇ ਚ ਆ ਕੇ ਉਹਨੂੰ ਧੱਕਾ ਦੇ ਦਿੱਤਾ। ਉਹ ਪਿੱਛੇ ਨੂੰ ਗਿਰ ਗਈ, ਗਿਰ ਕੇ ਬੇਹੋਸ਼ ਹੋ ਗਈ। ਹਾਏ ਰੱਬਾ, ਅਸੀਂ ਹਸਪਤਾਲ ਆਏ, ਸਾਡੀ ਹਲੇ ਤੱਕ ਐਮਐਲਆਰ ਨਹੀਂ ਕੱਟਣ ਦਿੱਤੀ ਬੁੱਗੇ ਨੇ। ਲੋਕਲ ਐਮਐਲਏ ਨੇ ਸਾਡੀ ਐਮਐਲਆਰ ਨਹੀਂ ਕੱਟਣ ਦਿੱਤੀ। ਉਹ ਬੁੱਗੇ ਨੂੰ ਬਹੁਤ ਛਾਇਆ ਪੁਲਿਸ ਦੀ, ਬੁੱਗੇ ਨੂੰ ਛਾਇਆ ਐਮਐਲਏ ਦੀ। ਉਹ ਮੇਰੇ ਗੋਲੀ ਮਾਰ ਦਿੰਦਾ ਵੀਰੇ, ਅੱਜ ਵੀ ਮੇਰੇ ਡੰਡੇ ਮਾਰਿਆ ਉਹਨੇ, ਅੱਜ ਵੀ ਡੰਡੇ ਮਾਰਿਆ ਉਹਨੇ। ਹਾਏ ਮੇਰੇ ਰੱਬਾ, ਓ ਦੋਸਤੋ, ਓ ਤੁਸੀਂ ਪ੍ਰੈਸ਼ਰ ਬਣਾਉਂਗੇ ਓ ਤਾਂ ਮੇਰੀ ਜਾਨ ਦੀ ਆਤਮਾ ਨੂੰ ਸ਼ਾਂਤੀ ਮਿਲੂਗੀ ਜਦੋਂ ਐਮਐਲਆਰ ਕੱਟੀ ਜਾਊਗੀ, ਜਦੋਂ ਐਫਆਈਆਰ ਹੋਊਗੀ। ਹਾਂ, ਬਸ ਜੀ, ਮੈਂ ਹੋਰ ਨਹੀਂ ਕੁਝ ਕਹਿ ਸਕਦਾ। ਹਾਂ।
ਜਿਹੜੇ ਅੱਜ ਸੱਟਾਂ ਲੱਗੀਆਂ ਸੀ, ਕੀ ਮਾਮਲਾ ਸੀ ਲੜਾਈ ਝਗੜੇ ਦਾ?
ਇਹ ਜੀ ਤਕਰੀਬਨ ਦੁਪਹਿਰ ਦੇ ਜਿਵੇਂ 2:55 PM ਕਰਕੇ ਪੇਸ਼ੈਂਟ ਆਇਆ ਹੈ ਤੇ ਆਪਣਾ ਜਿਹਨਾਂ ਦੀ ਐਮਐਲਆਰ ਕੱਟੀ ਆਪਾਂ, ਦਵਿੰਦਰ ਸਿੰਘ ਸੀਗੇ ਤੇ ਨਾਲ ਉਹਨਾਂ ਦੀ ਪਤਨੀ ਆਈ ਸੀਗੀ। ਤੇ ਦਵਿੰਦਰ ਸਿੰਘ ਉਹਨਾਂ ਨੇ ਆਪ ਦੱਸਿਆ ਕਿ ਉਹਨਾਂ ਦਾ ਐਮਐਲਆਰ ਕਟਾਉਣਾ ਉਹਨਾਂ ਨੇ, ਠੀਕ ਹੈ ਜੀ। ਜਦੋਂ ਮੈਂ ਕਮਰੇ 'ਚ ਬੈਠਾ ਸੀ ਤੇ ਉਹਨਾਂ ਦਾ MLR ਕੱਟਿਆ ਗਿਆ। ਵਾਈਫ ਦੀ ਕੰਪਲੇਂਟ ਸੀਗੀ ਕਿ ਉਹਨਾਂ ਦਾ ਸਿਰ ਦਰਦ ਹੈ ਅਤੇ ਉਲਟੀਆਂ ਹੈ, ਅਤੇ ਪਿੱਛੇ ਉਹਨਾਂ ਨੂੰ ਇੱਥੇ ਆਉਣ ਤੋਂ ਪਹਿਲੇ ਇੱਕ ਵਾਰੀ ਜਿਵੇਂ ਮਿਰਗੀ ਦਾ ਦੌਰਾ ਜਿਹਾ ਪੈਂਦਾ, ਉੱਦਾਂ ਹੋਇਆ ਸੀ। ਅਤੇ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਵੀ ਇਹਨਾਂ ਦਾ, ਉਹ ਕਹਿੰਦੇ ਇਹਨਾਂ ਦਾ ਕੋਈ MLR ਨਹੀਂ, ਅਤੇ ਇੰਨੇ ਘਬਰਾ ਗਏ ਅੱਜ ਸਾਨੂੰ ਦੇਖ ਕੇ, ਸਾਡੀ ਲੜਾਈ ਨੂੰ, ਕਿ ਇੱਦਾਂ ਇਹਨਾਂ ਦੀ ਹਾਲਤ ਹੋਈ ਹੈ। ਅਤੇ ਜੋ ਮੌਜੂਦਾ MLR ਜਾਂ ਇਲਾਜ ਬਣਦਾ ਸੀ ਦਵਿੰਦਰ ਸਿੰਘ ਉਹਨਾਂ ਦਾ ਕੀਤਾ ਗਿਆ। ਉਹਦੇ ਬਾਅਦ ਉਹਨਾਂ ਨੂੰ ਡਿਸਟ੍ਰਿਕਟ ਹਸਪੀਟਲ ਫਤਿਹਗੜ੍ਹ ਭੇਜਿਆ ਗਿਆ। ਉੱਦਾਂ ਹੀ ਆਪਾਂ ਜਿਹੜੇ ਮਾਤਾ ਜੀ ਸੀਗੇ ਅਮਰਜੀਤ ਕੌਰ, ਉਹਨਾਂ ਨੂੰ ਵੀ ਇੰਜੈਕਸ਼ਨ ਲੱਗੇ, ਜੋ ਟਰੀਟਮੈਂਟ ਬਣਦਾ ਸੀ ਉਸ ਮੌਕੇ 'ਤੇ ਆਪਾਂ ਅੱਗੇ ਫਰਦਰ ਉਹਨਾਂ ਨੂੰ ਡਿਸਟ੍ਰਿਕਟ ਹਸਪੀਟਲ ਫਤਿਹਗੜ੍ਹ ਭੇਜਿਆ ਗਿਆ, ਜਿੱਥੇ ਉਹਨਾਂ ਨੇ ਅੱਗੇ ਡਾਕਟਰਾਂ ਨੇ, ਸਟਾਫ ਨੇ ਦੇਖਿਆ ਅਤੇ ਉਹਨਾਂ ਨੂੰ ਲੋੜ ਲੱਗੀ ਵੀ ਇਹਨਾਂ ਨੂੰ ਅੱਗੇ ਵੱਡੇ ਹਸਪਤਾਲ ਹੋਰ ਭੇਜਣਾ, ਫਿਰ ਉਹਨਾਂ ਦੀ ਮੌਕੇ 'ਤੇ ਰਾਸਤੇ ਵਿੱਚ ਡੈਥ ਹੋਈ ਸੀ।
ਇਹ ਕੋਈ ਹੋਰ ਵੀ ਐਡਮਿਟ ਸੀ ਜਿਹਨਾਂ ਨਾਲ ਕੋਈ ਬੰਦਾ
ਇਹ
ਲੜਾਈ ਹੋਈ ਇਹਨਾਂ ਦੇ ਆਪਸ?
ਉਹ ਆਪਣਾ ਮੇਰੇ ਖਿਆਲ ਜਿਹਨਾਂ ਨਾਲ ਲੜਾਈ ਹੋਈ ਹੈ ਜੀ ਉਹ ਹੈ, ਪਰ ਉਹ ਜਿਵੇਂ ਮੇਰੀ ਡਿਊਟੀ 'ਚ ਨਹੀਂ ਆਏ, ਉਹ ਦੂਜੇ ਡਾਕਟਰ ਸਾਹਿਬ ਦੀ ਡਿਊਟੀ 'ਚ ਆਏ ਨੇ।
ਕੋਈ ਹੋਰ ਵੀ MLR ਕੱਟੀ ਫਿਰ?
ਉਹ ਉਹਨਾਂ ਨੂੰ ਪਤਾ ਹੋਣਾ ਜੀ।
ਸਰ, ਤੂੰ ਕਿੱਥੇ ਭੇਜਿਆ ਸੀਗਾ ਡਿਸਟ੍ਰਿਕਟ ਹਸਪੀਟਲ 'ਚ ਉਹਨਾਂ ਨੇ ਉੱਥੋਂ ਅੰਮ੍ਰਿਤ
ਇਹ ਆਪਾਂ ਸਿਵਲ ਹਸਪੀਟਲ ਫਤਿਹਗੜ੍ਹ, ਉੱਥੋਂ ਜਿਹਨਾਂ ਨੇ ਭੇਜਿਆ ਆਪਣਾ 32 ਸੈਕਟਰ ਹਸਪੀਟਲ।
ਅਤੇ ਰਸਤੇ ਦੇ ਵਿੱਚ?
ਹਾਂਜੀ ਵੀ ਰਸਤੇ 'ਚ ਮੌਤ ਹੋਈ।
ਕੀ ਮਾਮਲਾ ਸੀਗਾ ਜੀ ਇਹ?
ਇਹ ਜੀ ਅੱਜ ਦੁਪਹਿਰੇ ਪੁਲਿਸ ਨੂੰ ਸੂਚਨਾ ਮਿਲੀ ਸੀ ਸਤਵਿੰਦਰ ਬੁੱਗਾ ਅਤੇ ਦਵਿੰਦਰ ਭੋਲਾ ਦੋ ਭਰਾਵਾਂ ਦਾ ਰੌਲਾ ਹੈ। ਇਹਨਾਂ ਦੀ ਆਪਸ 'ਚ ਖੇਤ ਵਿੱਚ ਬਹਿਸਬਾਜ਼ੀ ਲੜਾਈ ਹੋ ਰਹੀ ਹੈ। ਮੌਕੇ 'ਤੇ SHO ਸਾਹਿਬ ਚਲੇ ਗਏ ਸੀ ਅਤੇ ਦਵਿੰਦਰ ਭੋਲਾ ਅਤੇ ਉਸਦੀ ਵਾਈਫ ਖੇੜੇ ਹੋਸਪਿਟਲ ਦੇ ਵਿੱਚ ਆਏ ਸੀ, ਜਿੱਥੋਂ ਇਹਨਾਂ ਨੂੰ ਅੱਗੇ ਸਿਵਲ ਹੋਸਪਿਟਲ ਫਤਿਹਗੜ੍ਹ ਸਾਹਿਬ ਰੈਫਰ ਕੀਤਾ ਗਿਆ ਸੀ। ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਵਾਈਫ ਨੇ, ਇਹਨਾਂ ਨੂੰ ਸੀਜ਼ਰਸ ਆ ਰਹੇ ਸੀ, ਜਾਂ ਜੋ ਸਾਨੂੰ ਹਜੇ ਤੱਕ ਇਨਫੋਰਮੇਸ਼ਨ ਮਿਲੀ ਹੈ ਵੀ ਇਹਨਾਂ ਨੂੰ ਸੀਜ਼ਰ ਆ ਰਹੇ ਸੀ ਅਤੇ ਇਹਨਾਂ ਨੂੰ ਅੱਗੇ 32 ਦੇ ਵਿੱਚ ਰੈਫਰ ਕੀਤਾ ਗਿਆ ਸੀ। ਰਸਤੇ ਵਿੱਚ ਜਾਂਦੇ ਹੋਏ ਇਹਨਾਂ ਦੀ ਡੈਥ ਹੋ ਗਈ, ਦਵਿੰਦਰ ਭੋਲੇ ਦੀ ਵਾਈਫ ਦੀ।
ਹੂੰ।
ਅਤੇ ਉਸ ਤੋਂ ਬਾਅਦ ਰਸਤੇ 'ਚੋਂ ਹੀ ਇਹ ਖੇੜੇ ਹੋਸਪਿਟਲ ਆ ਗਏ।
ਹਾਂਜੀ।
ਅਤੇ ਜੋ ਹੁਣ ਇਸ ਤੋਂ ਬਾਅਦ ਪੋਸਟਮਾਰਟਮ ਦੀ ਰਿਪੋਰਟ ਹੋਏਗੀ, ਉਸ ਹਿਸਾਬ ਨਾਲ ਅਸੀਂ ਅਗਲੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਕੀ ਸੱਟ ਸੁੱਟ ਕੋਈ ਆਈ ਕਿ ਸਮਝ ਕਿੱਥੇ ਲੱਗੀ ਹੈ ਜੀ ਕੋਈ, ਕਿਸ ਕਾਰਨ?
ਨਹੀਂ, ਹਜੇ ਤੱਕ ਸਾਡੇ ਕੋਲ ਕੋਈ ਰਿਪੋਰਟ ਨਹੀਂ ਆਈ। ਮੈਡੀਕਲ ਰਿਪੋਰਟ ਜਦੋਂ ਆਏਗੀ, ਅਸੀਂ ਉਸ ਬੇਸਿਸ 'ਤੇ ਕਾਰਵਾਈ ਕਰਾਂਗੇ।
ਇਹ ਦਵਿੰਦਰ ਸਿੰਘ ਵੱਲੋਂ ਜਿਹੜੇ ਆਰੋਪ ਲਾਏ ਜਾ ਰਹੇ ਕਿ ਸਤਵਿੰਦਰ ਬੁੱਗਾ ਵੱਲੋਂ ਧੱਕਾ ਮਾਰਿਆ ਜਾਂ ਤਾਂ ਮੌਤ ਦੇ ਕਾਰਨ ਜਿਹੜੇ ਦੋਸ਼ ਲਾਏ ਜਾ ਰਹੇ, ਉਹਦੇ ਕਿਵੇਂ?
ਜੀ ਬਿਲਕੁਲ, ਦਵਿੰਦਰ ਜੀ, ਦਵਿੰਦਰ ਬੁੱਗਾ, ਦਵਿੰਦਰ ਭੋਲਾ ਇਹੀ ਗੱਲ ਕਹਿ ਰਹੇ ਨੇ ਵੀ ਸਤਵਿੰਦਰ ਬੁੱਗੇ ਨੇ ਮੇਰੀ ਵਾਈਫ ਨੂੰ ਧੱਕਾ ਮਾਰਿਆ ਸੀ, ਜਿਹਦੇ ਕਰਕੇ ਉਹਦੇ ਸੱਟ ਵੱਜੀ ਸੀ ਸਿਰ 'ਤੇ। ਬਟ ਜਦੋਂ ਤੱਕ ਸਾਡੇ ਕੋਲ ਮੈਡੀਕਲ ਰਿਪੋਰਟ ਆਏਗੀ, ਉਸ ਤੋਂ ਬਾਅਦ ਹੀ ਅਸੀਂ ਕੋਈ ਕਾਰਵਾਈ ਅੱਗੇ ਪ੍ਰੋਸੀਡ ਕਰਾਂਗੇ। ਇਹਦੇ ਵਿੱਚ ਇਹਨਾਂ ਦੀ ਹਜੇ ਸਟੇਟਮੈਂਟ ਲੈ ਕੇ ਅਤੇ ਜੋ ਮੈਡੀਕਲ ਰਿਪੋਰਟ ਹੋਏਗੀ, ਉਸ ਬੇਸਿਸ 'ਤੇ ਅਗਲੀ ਕਾਰਵਾਈ ਹੋਏਗੀ।
ਠੀਕ ਹੈ ਜੀ।